ਜਲੰਧਰ ਵਿੱਚ ਹੋਏ ਰਾਜ ਪੱਧਰੀ ਮੁਕਾਬਲੇ ਵਿੱਚ ਖੰਨਾ ਦੇ ਬੱਚਿਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਇਸ ਮੁਕਾਬਲੇ ਵਿੱਚ ਪੰਜਾਬ ਅਤੇ ਚੰਡੀਗੜ੍ਹ ਦੇ ਲਗਭਗ 2000 ਬੱਚਿਆਂ ਨੇ ਹਿੱਸਾ ਲਿਆ। ਅਬੈਕਸ ਦੁਆਰਾ ਆਯੋਜਿਤ ਮੁਕਾਬਲੇ ਵਿੱਚ ਖੰਨਾ ਦੇ ਯੂਸੀ ਮਾਸ ਦੇ 28 ਵਿਦਿਆਰਥੀਆਂ ਨੇ ਹਿੱਸਾ ਲਿਆ। ਬੱਚਿਆਂ ਦੀ ਅਧਿਆਪਕ ਟੀਆਰ ਨਿਧੀ ਗਰਗ ਨੇ ਕਿਹਾ ਕਿ ਮੁਕਾਬਲੇ ਵਿੱਚ ਤਿੰਨ ਬੱਚੇ ਚੈਂਪੀਅਨ ਬਣੇ ਹਨ, ਜਦਕਿ ਬਾਕੀ 25 ਬੱਚਿਆਂ ਨੇ ਵੀ ਪੋਜੀਸ਼ਨਾਂ ਹਾਸਲ ਕੀਤੀਆਂ ਹਨ। ਮੁਕਾਬਲੇ ਵਿੱਚ ਬੱਚਿਆਂ ਨੂੰ ਗਣਿਤ ਕਰਨਾ ਸੀ ਅਤੇ 8 ਮਿੰਟਾਂ ਵਿੱਚ 200 ਸਵਾਲਾਂ ਦੇ ਜਵਾਬ ਦੇਣੇ ਸਨ। ਬੱਚਿਆਂ ਨੇ ਮੁਕਾਬਲੇ ਵਿੱਚ ਚੈਂਪੀਅਨ ਬਣਨ ਲਈ ਸਖਤ ਮਿਹਨਤ ਕੀਤੀ। ਇਸ ਮੁਕਾਬਲੇ ਵਿੱਚ ਲੁਧਿਆਣਾ, ਬਰਨਾਲਾ, ਮੋਗਾ ਅਤੇ ਹੋਰ ਸ਼ਹਿਰਾਂ ਦੇ 2000 ਬੱਚਿਆਂ ਨੇ ਹਿੱਸਾ ਲਿਆ। ਇਸ ਮੌਕੇ ਮੁਕਾਬਲੇ ਵਿੱਚ ਜਿੱਤ ਹਾਸਲ ਕਰਨ ਵਾਲੇ ਬੱਚਿਆਂ ਨੇ ਕਿਹਾ ਕਿ ਉਹ ਅੱਜ ਮੁਕਾਬਲੇ ਵਿੱਚ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਕਰਕੇ ਚੈਂਪੀਅਨ ਬਣੇ ਹਨ ਅਤੇ ਉਹਨਾਂ ਨੇ ਇਸ ਦਾ ਸਿਹਰਾ ਆਪਣੇ ਅਧਿਆਪਕਾਂ ਦੇ ਸਿਰ ਬੰਨ੍ਹਿਆ ਅਤੇ ਜਿੱਤ ਹਾਸਲ ਕਰਕੇ ਵਾਪਸ ਆਉਣ ਵਾਲੇ ਵਿਦਿਆਰਥੀਆਂ ਦਾ ਸਕੂਲ ਮੈਨੇਜਮੈਂਟ ਵੱਲੋਂ ਢੋਲ ਧਮਾਕੇ ਅਤੇ ਫੁੱਲਾਂ ਦੇ ਹਾਰ ਪਾ ਕੇ ਮੂੰਹ ਮਿੱਠਾ ਕਰਵਾ ਕੇ ਸਵਾਗਤ ਕੀਤਾ ਗਿਆ।
ਭਈਆ, ਆਪਣਾ ਨਾ ਲਾਸਟ ਸੰਡੇ 27th of April ਨੂੰ ਅਬੈਕਸ ਦਾ ਕੰਪੀਟੀਸ਼ਨ ਹੋਇਆ ਸੀ ਸਟੇਟ ਲੈਵਲ, ਜਿਸ 'ਚ ਪੰਜਾਬ ਔਰ ਚੰਡੀਗੜ੍ਹ ਦੇ ਤਕਰੀਬਨ 2000 ਤੋਂ ਉੱਪਰ ਬੱਚਿਆਂ ਨੇ ਪਾਰਟਿਸਿਪੇਸ਼ਨ ਕੀਤਾ ਸੀ। ਤੇ ਅੱਜ ਉਹਨਾਂ ਦਾ ਰਿਜ਼ਲਟ ਡੇ ਸੀਗਾ, ਅਵਾਰਡ ਸੈਰੇਮਨੀ ਸੀਗੀ ਤੇ ਆਪਣੇ 28 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ। ਉਸ ਚੋਂ ਤਿੰਨ ਬੱਚੇ ਚੈਂਪੀਅਨ ਆਏ ਨੇ, ਕੁਝ ਬੱਚੇ ਫਰਸਟ ਆਏ ਨੇ, ਕੁਝ ਸੈਕਿੰਡ, ਕੁਝ ਥਰਡ, ਮਤਲਬ ਹਰ ਪੋਜੀਸ਼ਨ ਅਸੀਂ ਗ੍ਰੈਬ ਕੀਤੀ ਹੈ ਔਰ ਸਾਰੇ ਬੱਚੇ ਪ੍ਰਾਈਜ਼ ਲੈ ਕੇ ਆਏ ਨੇ।
ਤੇ ਮੈਮ, ਕਿੱਥੇ ਹੋਇਆ ਸੀ ਕੰਪੀਟੀਸ਼ਨ?
ਇਹ ਕੰਪੀਟੀਸ਼ਨ ਭਈਆ ਜਲੰਧਰ ਹੋਇਆ ਸੀ ਐਲਪੀਯੂ ਯੂਨੀਵਰਸਿਟੀ 'ਚ। ਔਰ ਇਹ ਜੋ ਕੰਪੀਟੀਸ਼ਨ ਸੀਗਾ, ਇਸ 'ਚ ਬੱਚਿਆਂ ਨੇ 8 ਮਿੰਟ 'ਚ 200 ਕੈਲਕੂਲੇਸ਼ਨਸ ਕਰਨੀਆਂ ਸੀ, 200 ਸਮ ਸੋਲਵ ਕਰਨੇ ਸੀ ਮੈਥਸ ਦੇ। ਭਈਆ ਨਹੀਂ, ਔਖਾ ਨਹੀਂ ਹੈ, it's just mental ability ਬੋਲ ਗੇਮ ਹੈ ਕਿ ਬੱਚਾ ਜਿੰਨੀ ਪ੍ਰੈਕਟਿਸ ਕਰੇਗਾ। ਇਹਨਾਂ ਨੂੰ ਆਪਾਂ ਸ਼ੀਟਸ ਦਿੰਦੇ ਹਾਂ ਪਹਿਲਾਂ 100 200 ਸ਼ੀਟਸ, ਬੱਚੇ ਡੇਲੀ ਆਉਂਦੇ, 2 ਤੋਂ 3 ਘੰਟੇ ਪ੍ਰੈਕਟਿਸ ਕਰਦੇ ਆ ਸਾਡੇ ਕੋਲ ਔਰ ਫਿਰ ਜਾ ਕੇ ਉੱਥੇ ਆਪਾਂ ਕੰਪੀਟ ਕਰਦੇ ਹਾਂ। ਭਈਆ, ਸਾਰੇ ਪੰਜਾਬ ਦੇ ਔਰ ਚੰਡੀਗੜ੍ਹ ਦੇ ਬੱਚੇ ਸੀਗੇ, ਹਰ ਸਿਟੀ ਤੋਂ ਆਲਮੋਸਟ ਸੀਗੇ, ਬਰਨਾਲਾ, ਮੋਗਾ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ ਤੇ ਆਪਣੇ ਖੰਨੇ ਤੋਂ ਵੀ ਸੀਗੇ ਤੇ 2000 ਤੋਂ ਉੱਪਰ ਬੱਚੇ ਸੀਗੇ, ਜਿਨ੍ਹਾਂ ਚੋਂ ਕੁਝ ਕੁ ਹੀ ਬੱਚਿਆਂ ਨੂੰ ਪ੍ਰਾਈਜ਼ਸ ਅੱਜ ਮਿਲੇ ਨੇ। ਭਈਆ, ਬਹੁਤ ਜ਼ਿਆਦਾ, ਪੈਰਾਂ ਥੱਲੇ ਸਾਡੇ ਜ਼ਮੀਨ ਨਹੀਂ ਸੀਗੀ ਜਦ ਚੈਂਪੀਅਨ ਅਨਾਉਂਸ ਹੋਏ ਨੇ, ਕਿਉਂਕਿ ਸਾਡਾ ਇਹ ਪਹਿਲਾ ਕੰਪੀਟੀਸ਼ਨ ਸੀਗਾ। ਮੈਂ ਬ੍ਰਾਂਡ ਚੇਂਜ ਲਿੱਤਾ ਹੈ, ਯੂਸੀ ਮਾਸ 'ਚ ਮੈਂ ਆਈ ਹਾਂ, ਆਪਣੇ ਆਪ ਨੂੰ ਅਪਗ੍ਰੇਡ ਕੀਤਾ ਹੈ। ਮਤਲਬ ਇਹ ਅਬੈਕਸ ਦਾ ਤੁਸੀਂ ਇਹ ਕਹਿ ਦਿਓ ਕਿ ਇਸ ਦੇ ਵਰਗਾ ਅਬੈਕਸ ਇੰਸਟੀਟਿਊਟ ਹੀ ਕੋਈ ਨਹੀਂ ਹੈਗਾ। ਯੂਸੀ ਮਾਸ ਅਕੈਡਮੀ ਇਹ ਵਰਲਡ ਦੀ ਨੰਬਰ 1 ਅਕੈਡਮੀ ਹੈ। ਇਹਦੇ ਵਰਗੀ ਕੈਲਕੂਲੇਸ਼ਨਸ ਕੋਈ ਨਹੀਂ ਕਰਾ ਸਕਦਾ, ਜੋ ਅਸੀਂ ਉੱਥੇ ਜਾ ਕੇ ਦੇਖਿਆ ਹੈ। ਮਤਲਬ ਲੈਕਸ ਦੇ ਵਿੱਚ ਕੈਲਕੂਲੇਸ਼ਨਸ ਇਹ ਬੱਚਿਆਂ ਨੂੰ ਕਰਾਉਂਦਾ ਹੈ, ਜੋ ਇੰਪੋਸੀਬਲ ਹੈ। ਮਤਲਬ ਉੱਥੇ ਇੱਕ ਬੱਚਾ ਸੀਗਾ, ਉਸਨੇ 200 ਸਮਸ ਇੰਨੇ ਈਜ਼ੀਲੀ ਸੋਲਵ ਕੀਤੇ ਹੋਏ ਸੀਗੇ ਬੱਚੇ ਨੇ ਔਰ ਆਲ ਕਰੈਕਟ। ਮਤਲਬ ਇਹ ਲੈਵਲ ਇਸ ਅਕੈਡਮੀ ਦਾ ਹੈਗਾ।
ਮੇਰਾ ਆਇਆ 6th rank. ਉੱਥੇ ਜਿਹਦੇ ਕੰਪੀਟੀਟਰ ਦੇ ਹਿਸਾਬ ਨਾਲ ਉੱਥੇ ਜਿਹੜੇ 3000 ਬੱਚੇ ਸੀ, ਉਹਨਾਂ ਨੂੰ 1500 ਦੇ ਬੱਚਿਆਂ ਨੂੰ ਉਹਨਾਂ ਦੇ ਵਿੱਚੋਂ ਮਿਲੇ ਤੇ 500 ਇੱਕ ਟਾਈਪ ਦੇ ਪਾਰਟੀਸਪੇਸ਼ਨ 500 ਨੂੰ ਹੀ ਮਿਲਿਆ ਔਰ 1500 ਬੱਚਿਆਂ ਨੂੰ ਨਹੀਂ ਮਿਲਿਆ। ਤੇ ਜਿਹਦੇ ਕੰਪੀਟੀਟਰ ਟਾਈਪ ਤੋਂ ਉਹ 'ਚੋਂ ਵੀ 6th position ਵੀ ਹਾਈਐਸਟ ਟਾਈਪ ਹੀ ਹੈ।